सारे ज़िले में बचा वॾे बचो बि त भई तूं गला ਬਾਪੂ ਨਾ ਕਰਦੇ ਬਾਪੂ ਨਾ ਬਾਹਰ ਬਾਹਰ ਦਾ ਖੜਦਾ ਬਾਪੂ ਨੂੰ ਲੰਗੇ ਆਉਂਦੇ ਮੂੰਹ ਇਧਰ ਬਾਈ ਉਹਦਾ ਬੈਂਕ ਦਾ ਮੂੰਹ ਖੜਾ ਰਹਿਣ ਦੇ ਹੁਣ ਦੇਖੀ ਬਾਈ ਜਿੰਦਾਬਾਦ ਬੜ ਕੇ ਮਰਦੇ ਆਉਂਦੇ ਬਾਈ ਮਾਗਰਾ ਸਰਪੰਚ ਜਿੰਦਾਬਾਦ مگر کیا ہے یہ پیارا بے فکر ہو جا بے فکر ہو جا ਧੰਨਵਾਦ ਬਾਈ ਧੰਨਵਾਦ ਬਾਈ ਨਿਗਾਹ ਬਾਈ ਅਰਬਾਰ ਸੁਣਾ ਮੈਂ ਤੇ ਖੜਾ ਨਜ਼ਰ ਲਾਈ ਨਾ ਬਾਈ ਬਣ ਕੇ ਕਿੱਥੇ ਤੁਰਾ ਕਿੱਥੇ ਮਤੋ ਭਾਈਓ ਮੋਤੋ ਰੇ ਰੇ ਠੋਕੇ ਬੋਲੇ ਸੋਨੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਯਾਰ ਦੇ ਸਿਦਾਂ ਦਾ ਚੌਂਦੀਆਂ ਜੀਰਾਂ ਦਾ ਨੇਹਾਂ ਗੱਸੇ ਸਾਡੀਆਂ ਗੁਰੂਆਂ ਲਾਡੀਆਂ ਬੌਜਾ ਦਾ ਬਾਪੂ ਜੀ ਖੜੇ ਨੇ ਜਗਦੀਪ ਖੜਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਪਾ ਕੇ ਸਾਡੇ 드라마 ਦੇ ਵਿੱਚ ਸਾਡਾ ਸਾਰਾ ਪੱਛਮੀ ਮਾਲਵਾ ਤੇ ਇੱਕ ਰਾਸਥਾਨ ਤੱਕ ਦੇ ਲੋਕ ਮਾਰਦੇ ਰਾਸਥਾਨ ਦੇ ਲੋਕਾਂ ਨੇ ਵੀ ਧੰਨਵਾਦ ਹੈ ਅੱਜ ਉਹ ਵੀ ਸਾਰ ਪੂਰਤੀ ਆ ਬਗਲੀ ਨਹੀਂ ਇੱਥੇ ਆਇਆ ਬਸ ਤੋਂ ਵੀ ਆਇਆ ਇਹਨਾਂ ਨੇ ਬਹੁਤ ਧੱਕਾ ਤੇ ਜਰਵਾਹਤ ਸੀ ਕੀਤੀ ਬਹੁਤ ਚੋਣ ਕੀਤੀ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਕਿਹੜੀਆਂ ਮਸਾਂ ਦੇਖੀਆਂ ਮੋਬਾਈਲ ਮਰੇ ਕਰ ਲਾ ਬਾਈ ਕੰਨੀ ਨਹੀਂ ਅੱਡੀ ਚੋਟੀ ਦਾ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅਜੇ ਪਹੁੰਚ ਨਾ ਦਿੱਤਾ ਜਾਵੇ ਕਿਸੇ ਬੰਦੇ ਹੱਥੋਂ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਇਹ ਜੱਥੇ ਵੱਲ ਇਹ ਕੰਮ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਆ ਜਿਹੜਾ ਕੰਨੀ ਕੱਲ ਤੀ ਰਹੇ ਆ ਅੱਜ ਆਪਾਂ ਉਹਦੇ ਦੀ ਇੱਕ ਸ਼ੁਰੂਆਤ ਕੀਤੀ ਹੈ ਕੰਮ ਚੱਲ ਗਿਆ ਜ਼ਰਾ ਹੀ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਆ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਹੈ ਕਤਮਤ ਨਹੀਂ ਆ ਪਰ ਆਪਾਂ ਜੇ ਇਹਨਾਂ ਸੋਚ ਕੇ ਤੋਂ ਟਿਕਣੀ ਜੇ ਆਪਾਂ ਸਿਰਤਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਰੀ ਉਹ ਕਹਿੰਦੇ ਵੀ ਇਹਦਾ ਜਿਹੜਾ ਮਹਾਦਰ ਕੇ ਆਲਾ ਮਹਾਦਰ ਕੇ ਦਾ ਜਿਹੜਾ ਪ੍ਰਾਜਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ਐਡੀਵੀ ਸ਼ੁਰੂ ਕਰਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਵੀਸੀ ਐਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਬਾਦਰ ਕਰਾਉਣਾ ਜਿਹੜਾ ਗੈਰ ਉਹ ਬੰਦ ਕਰ ਦੇਣਾ ਜਿਹੜਾ 9 ਕਿਲੋ ਲੀਟਰ ਆਪਣਾ ਤਾਇਪਰ ਹੋਣਾ ਜੇਹ ਦੇ ਕੋਲੋਂ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇਹ ਤਾਂ ਹੰਕਾਰ ਦੇ ਰੂਪ ਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀ ਨਾ ਕਾਨੂੰਨੀ ਪ੍ਰਕਿਰਿਆ ਹੁਕਮੀ ਆ ਪੂਰੀ ਕਰਨੀ ਆ ਦੱਸਦਾ ਹੋਵੇ ਜਿਹੜਾ ਵੀ ਸ਼ੁਰੂਆਤ ਆ ਜਿਹੜੇ ਕਨੇਡਾ ਦੀ ਲੁਧਿਆਣੇ ਵੀ ਪਹੁੰਚਣ ਦੇ ਨੇ ਜਿਹੜੇ ਕਨੇਡਾ ਦੇ ਖੂਦਪਾਉ ਬੰਦੇ ਨੇ ਅੱਜ ਖੂਦਪਾਉ ਵਾਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹੇ ਆ ਬਹੁਤ ਸਾਰੇ ਬਾਹਰ ਪਿੰਡਾਂ ਦੇ ਮੋਰਚਾ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਗੂੰਹੜ ਘਹਿਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਰੋਕ ਨਹੀਂ ਸਕੀ ਆ ਤੁਹਾਡੀ ਬਹੁਤ ਵੱਡੀ ਜਨਤਾ ਕੱਢੀ 2.5 ਕਰੋੜ ਲੀਟਰ ਜ਼ਹਿਰ ਆ ਦੋਸਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਬੋਲ ਹਾਰਾ ਅੱਲਾਹੂ ਅਕਬਰ ਸਰਦੋਸਰੀ ਬਾਲਾ ਆ ਬਈ ਫਰਾਨੇ ਤੋਂ ਵੀ ਆਇਆ ਭਾਈ ਧੰਨਵਾਦ ਤੁਹਾਡਾ ਭਾਈ ਅਮਰਾ ਜਮ ਕੀ ਰਹੇ ਭਾਈ ਇੱਕ ਇੱਕ ਮਨ ਸੌਣ ਲਾ ਕਲ ਸੌਣ ਰਹੀ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਦੇ ਚੌਂਦੀਆਂ ਥਾਣਿਆਂ ਚ ਬੰਦ ਕਰ ਤੇ ਕਰਾਮ ਕਰ ਤੇ ਉਧਰ ਫੌਜ ਦੇ ਨਾਲ ਪੈਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਨਕ ਕੀਤਾ ਉਹਨਾਂ ਦੇ ਲੰਗੜਤ ਨਾਏ ਉਹਨੂੰ ਪੂਰਾ ਜੋਖ ਖੁੱਲ ਸੀਗਾ ਨਾ ਪੋੜਿਆ ਇੱਥੋਂ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਸਾ ਕੋਈ ਵੀ ਕਰ ਸਕਦਾ ਇਹਦਾ ਮਤਲਬ ਸ਼ਾਂਤਮਈ ਹੋ ਕੇ ਅਸੀਂ ਤੁਮਨਾ ਦੇ ਰਹੇ ਬਈ ਅਸੀਂ ਆਪਣੀ ਗੱਲ ਰੱਖਣਾ ਆ ਰਹੇ ਸੀ ਮੈਂ ਆਪਾਂ ਦੀ ਪੁਛਤਰੀ ਆ ਬੜਾ ਸਾਰੇ ਅਸਲ ਵੀ ਕਦੇ ਸਾਰੀ ਪੁਛਤਰੀ ਆ ਤੁਸੀਂ ਆਪਣੇ ਜਵੀਰ ਤੇ ਕਰਵਾ ਦਿਓ ਜਵੀਰ ਦੀ ਆਪਣੇ ਦਿਲ ਦੀ ਆਪਣੇ ਬੱਚਿਆਂ ਦੇ ਜੋ ਘਰੇ ਜਾ ਕੇ ਨਾ ਸਭ ਦਾ ਬਾਈ ਗੱਤ ਤਾਂ ਸਹੀ ਆ ਮੁੱਦਾ ਸਹੀ ਨੇ ਕਹਿੰਦੇ ਤੁਸੀਂ ਪਿੰਡ ਦੇ ਲਈ ਇਹ ਜਿਹੜਾ ਛੋਟੇ ਵੀ ਕਲਾਜ ਆ ਗਈਆਂ ਬਾਈ ਮੰਨ ਲੋ ਤੁਹਾਨੂੰ ਕਹਿੰਦੇ ਸੀ ਬਿਲਕੁਲ ਕਰਾ ਲੈ ਉਹ ਬੜੀ ਫੈਸਲਾ ਵਾਲੀ ਇਹ ਜਿਹੜਾ ਨਾ ਇਹ ਸਾਡੇ ਪਰਤੇ ਖੇਤ ਵੀ ਇਹਨਾਂ ਨੇ ਦੱਬਤੀ ਹੈ ਬੰਮੀ ਕੈਮੀਕਲ ਪਾਈ ਜਾਂਦਾ ਬੋਟ ਕਰਕੇ ਸਾਰੇ ਪੰਜਾਬ ਦੇ ਪਾਣੀ ਜਿਵੇਂ ਲਵਾ ਕੇ ਕੋਈ ਪਾਣੀ ਦੀ ਜੰਗ ਜਿਹੜੀ ਆਇਸੇ ਸੋਚੋਦਾ ਵੀ ਫਰਜ਼ ਬਣਦਾ ਮੈਂ ਜੁਨੇ ਕੋਈ ਪੁਲਸਾਂ ਦੇ ਕੱਲੇ ਦੀ ਗਿਰਦੀਆਂ ਦੀ ਪੁਲਿਸ ਲੱਗੀ ਸੀ ਸੋਧਰ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ ਪਿੰਡ ਪਰਖਦਾ ਜੇ 10000 ਦੇ ਖੜ ਵੀ ਲੇ ਪਾਣੀ ਕੋਲੇ ਦੰਗਲਾ ਨਾਮ ਦਾ ਪਰਮਨ ਸਭ ਨਾਲ ਪੂਰਾ ਪਾਣੀ ਖੋਲੇ ਜਿਹੜੇ ਮੈਂ ਜਰਨਲ ਨੂੰ ਪਾ ਕੇ ਮਾਰਦਾ ਯਾਰ ਅੱਜ ਬਿਲਾਗਾਰ ਤੋਂ ਵੀ ਬੜੀ ਬਲਫਾਈ ਕੱਢ ਲਈ ਪਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਨਹੀਂ ਸੁਣੀਦੀ ਹੁੰਦੀ ਯਾਰ ਸੋਚ ਕਰਕੇ ਇਹ ਬਹੁਤ ਦਸਤੀ ਗੱਲ ਆ ਸਰਕਾਰ ਨੇ ਕੋਈ ਕਦਮ ਨਹੀਂ ਛੱਡੀ ਉਹਨਾਂ ਨੂੰ ਗਰਾਫਰ ਸਖਿਆ ਦੇ ਘਟਕਾ ਕ੍ਰਮ ਦਾ ਮਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਪਰੂਘੇਰ ਦਾ ਮਹੌਲ ਵੀ ਬਣਾਇਆ ਇਹ ਇੰਨਾ ਬਹੁਤ ਸਾਰਾ ਕੁਝ ਹੋਇਆ ਬਣਾ ਲਓ ਫਿਰ ਧੰਨਵਾਦ ਸਾਰਿਆਂ ਦਾ ਜਿਉਂਦੇ ਵਾਹਦੇ ਰੋ ਸਪੈਸ਼ਲ ਵਾਂ ਆ ਬੰਦਾ ਆ ਰਿਹਾ ਭਾਈ ਸਵੇਰ ਨੂੰ ਆਦਾਈ ਸੱਚੀ ਗੱਲ ਹੈ ਇਹ ਗੱਲ ਆ ਭਾਈ ਮੈਂ ਤੁਹਾਨੂੰ ਗੱਲ ਦੱਸਦਾ ਭਾਈ ਨਾ ਗੱਲ ਹੀ ਕਹਿੰਦਾ ਹੁਣ ਇਹ ਬੜੀ ਬੰਬੇ ਛੱਡ ਕੇ ਆਇਆ ਨੂੰ 35 ਸਾਲ ਹੋ ਗਏ ਜਿੱਥੇ ਕਿਰਾਏ ਦੇ ਘਰ ਤੇ ਰੱਖਿਆ ਕਿਰਾਏ ਦੇ ਘਰਾਂ ਨਾਲ ਹੀ ਰੱਖਿਆ ਐਡਾ ਵਧੀਆ ਡਰੈਕਚਰਾ ਐਡਾ ਵਦਕ ਕਹਾਣੀ ਕਹਾਂ ਦੇਖਦਾ ਬਾਬੂ ਸੁਨਮਾਨ ਦਾ ਮੁੰਡਾ ਹੋਰ ਕੋਈ ਕੀ ਕਹਿੰਦੇ ਆ ਤੁਹਾਨੂੰ ਸੁਨਮਾਨ ਦਾ ਯਾਰ ਆ ਤੇ ਆਹ ਗੱਲ ਕਹਿੰਦੇ ਆ ਤੁਮਨੇ ਵੀ ਅਸਲ भई

ਅੱਜ ਜੇ ਆਖਰ ਲੱਖਾਂ ਦਾ ਹੋਣਾ ਚਾਹੀਦਾ ਹੀ ਲੱਖਾਂ ਹੋਵੇ। ਰਾਣੇ ਤੋਂ ਆ ਗਿਆ। ਜੁਲਾਹ ਸਾਹਿਬ ਤੋਂ ਆ ਗਿਆ। ਜੀਮੇਂਦਰ ਜਾਨ ਸਾਹਿਬ ਤੋਂ ਆ ਗਿਆ। ਸੁਮੋਖੇਵਾੜੀ ਤੇੋਂ ਆ ਗਿਆ। ਪਰ ਇੱਥੇ ਮਿਲਨੇ ਪਿੰਡਾਂ ਦੇ ਕਿੱਥੇ ਨੇ। ਕਿਹੜੇ ਪੀਂਡ ਮਿਲਦੇ। ਫਿਲਦਿਦੇ ਆਇਓ। ਉਹ ਦੁਬਾਰਾ ਆ ਗਏ। ਮੇੜਦੇ ਆ ਸੀ। ਜੀਆ ਜਾਨ ਮੈਨੂੰ ਲੱਗੀ ਜਾਨੀ। ਸਾਡੇ ਦਰਵਾਜ਼ਾ ਘੁਟਰਾ ਵੀ ਆਏ। ਸਾਡੇ ਸੇ ਉਹਨਾਂ ਦੇ ਬਾਪੂ ਜੀ ਇਹਨਾਂ ਨੂੰ ਮੈਨੂੰ ਪਤਾ ਲੱਗਿਆ ਚਿਹਰੇ ਕਿ ਸਾਥ ਦੇ ਜਨਮ ਕਾਲ ਅੱਜ ਕੱਲ੍ਹ ਦਾ ਲੱਗ ਰਿਹਾ ਜੋ ਇਹਨਾਂ ਦਾ ਬਹੁਤ ਧੰਨਵਾਦ ਆ ਸਾਥ ਜਿਸ ਨੇ ਭਾਰਤਾਂ ਘਰ ਕਮਨੀ ਦੀ ਵੀ ਆਏ ਨੇ ਉਹਨਾਂ ਵਾਲੇ ਪਹਿਲਾਂ ਕਿਹਦਾ ਕਿਹਦਾ ਮਾਰਾ ਜੀ ਜਸਦੀਪ ਆਇਆ ਭਾਈ ਬਾਕਟਰ ਨੰਦਰਾ ਇਹ ਮਿਹਨਤ ਤੋਂ ਬਿਨੈਸ਼ੇ ਆਪਣਾ ਲੱਗਦਾ ਸੋ ਜੋੜ ਵਾਲਾ ਸੋਮਿਆ ਮਾਤਾ ਜਿੰਨੇ ਵੀ ਆਇਆ ਸਭ ਨੂੰ ਦਿੱਤਾ ਮੈਂ ਮਾਣ ਮਾਣੀ ਜਾਲ ਦਾ ਸਾਰਿਆਂ ਦਾ ਧੰਨਵਾਦ ਤਹਿ ਦਿਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਅੰਕ ਕਰਦੇ ਆ ਉਹ ਗੱਲ ਤੇ ਖੜਦੇ ਜਾਦੇ ਆ ਜਿਹੜੇ ਏਡੀਸੀ ਪ੍ਰੋਕਸਾ ਦੇ ਇੱਕ ਦੋ ਨਾਂ ਫੱਕਿਆ ਬੰਦ ਹਫਤੇ ਬਾਅਦ ਜੁਣੀ ਬਚੇ ਦਾ ਦੁਬਾਰਾ ਆ ਵੀ ਮਾ ਇਹ ਦੂਜਾ ਬਾਤ ਸੁਣੋ ਜੇ ਦੂਜਾ ਮਾ ਕੋਈ ਸਾਥ ਜਿਹੜਾ ਸਾਡਾ ਧਾਰਨ ਤੇ ਤਿਹਾਰ ਤੋਂ ਇਸ ਤਰ੍ਹਾਂ ਦਾ ਸਭਾ ਸਾਥ ਜਿਹੜਾ ਇਸਨੇ ਸੁਣਾ ਗੋਲੇ ਚਲੇ ਖੰਡੇਵਾਟ ਦੀ ਪੌੜੀ ਤਿਆਰ ਕੀਤੀ ਉਹ ਉਮੀਆ ਬਕਰੋ ਨੂੰ ਸਾਫ਼ ਸਾਫ਼ ਕਰਨਾ ਇਹ ਨਿਸ਼ਚਿਤ ਹੋਇਆ ਹੈ ਲਈ ਮੁਕੀ ਨਹੀਂ ਸ਼ੁਰੂਆਤ ਆ ਗਈ कैमिकल बोर करके पाए जाने वो भी रोकने बहुत सुन लो भाई, भाई सिद्धू है बहुत देना डॉक्टर देना धन्यवाद ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਕਿੱਥੋਂ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਅੱਜ ਮੈਂ ਤਾਂ ਪਤਾ ਨਹੀਂ ਲੱਗਾ ਰਹਾ ਰਖਣਾ ਤਾਕ ਤੇ ਜੋਰ ਦਾ ਕੰਮ ਨਾ ਕਰਦੇ ਯਾਰ ਉਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੋਂ ਵੀ ਅੱਜ ਅਸੀਂ ਸੁਣਦੇ ਆ ਉਹ ਪਤਾ ਨਹੀਂ ਲੱਗਾ ਭਾਈ ਕਿਹਦੀ ਵਾਰੀ ਬਹੁਤ ਹੀ ਗੁੱਸੇ ਵਿੱਚ ਉਹ ਤੇ ਸਾਰੇ ਪੰਜਾਬੀਆਂ ਕੋਲੋਂ ਮਿਹਰ ਮਾਫੀ ਮੰਗਦਾ ਉਹ ਨਹੀਂ ਕਿਉਂਕਿ ਉਹਦਾ ਉੱਛਾ ਹੋਇਆ ਮਨਾ ਜਨਤ ਦੇ ਸਭ ਮਾੜੀ ਦੇ ਮਾਰਦੇ ਵੀ ਰੋਲ ਵੀ ਨਹੀਂ ਦਿੰਦੇ ਤਾਂ ਫਿਰ ਉਹ ਮੈਂ ਗਾਲ ਕੱਢੀ ਦਿੰਦੀ ਹਾਂ ਤਮੰਗਣ ਉਹਨਾਂ ਨੂੰ ਗਾਲ ਕੱਢ ਕੇ ਮਾਰ ਦਿੰਦੀ ਹਾਂ ਜੇ ਤੁਸੀਂ ਮੇਰੇ ਆਪਣੇ ਨੂੰ ਸਭ ਤੋਂ ਸਾਰਾ ਧੰਨਵਾਦ ਹੈ ਹਾਂ ਜੇ ਤੁਸੀਂ ਜਦੋਂ ਮੈਂ ਤੁਹਾਡੇ ਨਾਲ ਬਾਹਰ ਵਿੱਚ ਕੋਈ ਕਹਿਣਾ ਕੋਈ ਨਹੀਂ ਦੋ ਮਿੰਟ ਤੇ ਮੈਂ ਹਰ ਤਰ੍ਹਾਂ ਦਾ ਸ਼ਕਤ ਆਪਣੇ ਸਮਰਥਨ ਕਰਦਾ ਹਾਂ ਜੀ ਪਰ ਕੱਟੇ ਰਹਿ ਜੋ ਉਹਨਾਂ ਦੇ ਨਾਲ ਖੇਡ ਕੇ ਇੱਕ ਦਾਰ ਤੋਂ ਪੰਜਾਬ ਪਾਣੀਆਂ ਦੀ ਆ ਗੋਤੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਕਿਹੜੀ ਮਰਜ਼ੀ ਗੱਲਾਂ ਕਰ ਰਹੇ ਆ ਬਾਈ ਉਧਰ ਵੀ ਸਾਡਾ ਫਰਜ਼ ਆਉਂਦਾ ਨਿਕਲੋ ਲੋਜ ਮੰਨੋ ਕਰਾਓ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਬੋਲੇ ਦੇਈ ਫਰਗਾਂ ਕਰੀਆਂ ਨਾਰਾਜ਼ ਹੋ ਕੇ ਉੱਠਿਆ ਸੀ ਪਰ ਮੈਂ ਤੁਹਾਨੂੰ ਵੀ ਮੰਨਦਾ ਕੋਈ ਵੀ ਕਰਨ ਉਹ ਮੈਂ ਤੁਹਾਨੂੰ ਉਹ ਜਿਹੜਾ ਵੀ ਉਹ ਆਪਾਂ ਕੂਰ ਕਰਤਾ ਔਰ ਇੱਕਦਮ ਸੁਣ ਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦ ਕਿ ਨਾਲੀ ਵਾਲਿਆਂ ਦਾ ਹੀ 15 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ ਚ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਹੈ ਜਗਿਆ ਲੈ ਕੇ ਲਿਓ ਜੇ ਜੀ ਆਪਾਂ ਚਾਹਨ ਵਾਲਾ ਆਪਾਂ ਟਰਨ ਬਾਈ ਟਰਨ ਚੜਨਾ ਦੇ ਬਣੂਗੀ ਪੱਕਾਲੇ ਪਾਣੀ ਤੇ ਫਰਵਾਸ ਖਾਲ ਸੋ ਮੇਰੀ ਤੁਹਾਨੂੰ ਬੇਨਤੀ ਆ ਸ਼ਾਂਤੀ ਨਾਲ ਜਾਣਾ ਹੋਣਾ ਆਪਣੀ ਨਾਲ ਜੋ ਗੱਲ ਹੋਈ ਸੀ ਉਹ ਨਿੱਕੀ ਹੈ ਹਥਿਆਰ ਰਿਓ ਜੇ ਕੋਈ ਤੇ ਆਜੀ ਠੀਕ ਹੈ ਸ਼ਰੋ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ ਸੁਬਾਨ ਅੱਲ स <laughs>